ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੰਜਾਬ CSC centre Patran ਤੋਂ। ਪੰਜਾਬ ਦੇ ਵਿੱਚ ਇੱਕ ਨਵੀਂ ਸਰਵਿਸ ਸ਼ੁਰੂ ਹੋਣ ਜਾ ਰਹੀ ਹੈ। ਵੈਸੇ ਤਾਂ ਤੁਹਾਨੂੰ ਪਤਾ ਹੀ ਹੋਣਾ, ਇਹ ਜਿਹੜੀ ਆਪਣੀ ਆਯੁਸ਼ਮਾਨ ਕਾਰਡ ਦੀ ਜਿਹੜੀ ਸਕੀਮ ਸੀਗੀ ਹੈ ਨਾ, 5 ਲੱਖ ਰੁਪਏ ਦਾ ਉਸਦਾ ਬੈਨੀਫਿਟਸ ਮਿਲਦਾ ਸੀਗਾ। ਪਰ ਹੁਣ ਇਹ ਪੰਜਾਬ ਗੌਰਮੈਂਟ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਹੈ, ਇਸ ਨੂੰ ਵਧਾ ਕੇ 10 ਲੱਖ ਕੀਤਾ ਗਿਆ ਹੈ। ਤੇ ਆਜੋ ਆਪਾਂ ਪੂਰੀ ਜਾਣਕਾਰੀ ਪ੍ਰਾਪਤ ਕਰਦੇ ਹਾਂ ਕਿ ਕੌਣ-ਕੌਣ ਇਸ ਦਾ ਲਾਭ ਲੈ ਸਕਦਾ ਹੈ ਅਤੇ ਕੌਣ-ਕੌਣ ਇਸ ਨੂੰ ਅਪਲਾਈ ਕਰਵਾ ਸਕਦਾ ਹੈ। ਸਾਰਿਆਂ ਨੂੰ ਪਹਿਲਾਂ ਅਗਰ ਤੁਸੀਂ ਪੂਰੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪੰਜਾਬ ਹੈਲਥ ਕਾਰਡ ਸਕੀਮ ਹੈ, ਗੂਗਲ ਦੇ ਵਿੱਚ ਸਰਚ ਕਰ ਲਿਓ ਤੁਸੀਂ, ਇਹ ਤੁਹਾਨੂੰ ਸਾਹਮਣੇ ਹੀ ਆ ਜਾਏਗਾ। ਅਤੇ ਉਸ ਤੋਂ ਬਾਅਦ ਜਿਹੜਾ ਲਿੰਕ ਓਪਨ ਹੋਏਗਾ ਨਿਊਜ਼ ਸੋਨੀਆਰ ਨਾਂ ਦੇ, ਤੇ ਤੁਸੀਂ ਇਹ ਲਿੰਕ ਨੂੰ ਓਪਨ ਕਰ ਲੈਣਾ ਹੈ। ਇਹਦੇ ਵਿੱਚ ਪੂਰੀ ਡਿਟੇਲਸ ਪਾਈ ਹੋਈ ਹੈਗੀ। ਪਹਿਲਾਂ ਹੀ ਲਿੰਕ ਆਏਗਾ ਇਹ ਪੰਜਾਬ ਕੈਬਨਿਟ ਦਾ ਅਪਰੂਵਡ 10 ਲੱਖ ਵਾਲਾ। ਤੇ ਦੋਸਤੋ, ਇਹਦੇ ਵਿੱਚ ਲਿਖਿਆ ਹੈਗਾ ਕਿ ਪੰਜਾਬ ਕੈਬਨਿਟ ਵੱਲੋਂ ਜਿਹੜੀ ਹੈ ਅਪਰੂਵਡ ਦਿੱਤੀ ਗਈ ਹੈ 10 ਲੱਖ ਦੀ ਕੈਸ਼ਲੈਸ ਕਾਰਡ ਬਾਰੇ। ਤੇ ਇਹਦੇ ਵਿੱਚ ਪੰਜਾਬ ਦੇ ਜਿਹੜੇ CM Bhagwant Mann ਜੀ ਨੇ, ਉਹਨਾਂ ਨੇ ਅਨਾਉਂਸ ਕੀਤਾ ਸੀਗਾ ਵੀ ਇਹਦੇ ਵਿੱਚ ਹਰੇਕ ਬੰਦਾ ਜਿਹੜਾ ਪੰਜਾਬ ਦੇ ਵਿੱਚ ਰਹਿ ਰਿਹਾ, ਇਸ ਦਾ ਫਾਇਦਾ ਲੈ ਸਕਦਾ ਹੈ। ਤੇ ਇਸ ਦੇ ਵਿੱਚ ਜ਼ਰੂਰੀ ਜਿਹੜੇ ਡਾਕੂਮੈਂਟਸ ਨੇਗੇ, ਉਹ ਇੱਥੋਂ ਦਾ ਇੱਕ ਸਾਰਿਆਂ ਨਾਲੋਂ ਪਹਿਲਾਂ ਤਾਂ ਵਸਨੀਕ ਹੋਣਾ ਚਾਹੀਦਾ ਪੰਜਾਬ ਦਾ, ਵੀ ਮਤਲਬ ਕਾਫੀ ਟਾਈਮ ਤੋਂ ਰਹਿੰਦਾ ਹੋਇਆ ਹੋਣਾ ਚਾਹੀਦਾ, ਤੇ ਉਹਦੇ ਕੋਲ ਇੱਥੋਂ ਦਾ PAN card, Aadhaar card, voter card ਇੱਥੋਂ ਦਾ ਹੋਣਾ ਜ਼ਰੂਰੀ ਹੈ, ਲਾਜ਼ਮੀ ਹੈ। ਤੇ ਪਰਿਵਾਰ ਦੇ ਹਰੇਕ ਇਨਸਾਨ ਦਾ ਇਹ ਬੀਮਾ ਜਿਹੜਾ ਕਾਰਡ ਹੈਗਾ ਉਹ ਬਣੇਗਾ। ਇਹ ਨਹੀਂ ਹੈ ਕਿ ਪਰਿਵਾਰ ਦੇ ਵਿੱਚੋਂ ਇੱਕ ਬੰਦੇ ਦਾ ਹੀ ਕਾਰਡ ਬਣਿਆ ਤੇ ਉਹ ਸਾਰੇ ਇਸ ਦਾ ਬੈਨੀਫਿਟਸ ਲੈ ਸਕਦੇ ਨੇ। ਹਰੇਕ ਬੰਦੇ ਦਾ ਇਹ ਕਾਰਡ ਬਣੇਗਾ, ਠੀਕ ਹੈ ਜੀ। ਕਾਰਡ ਬਣਵਾਉਣ ਦੇ ਲਈ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ ਹਾਂ, ਪੈਨ ਕਾਰਡ ਅਤੇ ਆਧਾਰ ਕਾਰਡ ਹੋਣਾ ਜ਼ਰੂਰੀ ਹੈ। ਇਸ ਤੋਂ ਬਿਨਾਂ ਤੁਹਾਡਾ ਕਾਰਡ ਨਹੀਂ ਬਣ ਪਾਏਗਾ, ਠੀਕ ਹੈ ਜੀ। ਅਗਰ ਕਿਸੇ ਦਾ ਵੀ ਕੋਈ ਐਡਰੈਸ ਜਾਂ ਕੋਈ ਦਿੱਕਤ ਆ ਰਹੀ ਹੈ ਜਾਂ ਨਹੀਂ ਇੱਥੋਂ ਦਾ ਅਪਡੇਟਸ ਹੋ ਰਿਹਾ, ਤਾਂ ਉਹ ਆਪਣਾ ਐਡਰੈਸ ਵਗੈਰਾ ਜੋ ਵੀ ਆ ਉਹ ਸਹੀ ਕਰਵਾ ਲਓ, ਤਾਂ ਜੋ ਤੁਸੀਂ ਇਸ ਸਕੀਮ ਦਾ ਲਾਭ ਲੈ ਸਕੋ। ਇਹ ਸਕੀਮ ਆ ਦੋਸਤੋ 2 ਅਕਤੂਬਰ 2025, 2 ਅਕਤੂਬਰ ਤੋਂ ਇਹ ਸਕੀਮ ਆ ਜਿਹੜੀ ਸ਼ੁਰੂ ਹੋ ਰਹੀ ਹੈ, ਠੀਕ ਹੈ ਦੋਸਤੋ। ਪੰਜਾਬ ਦੇ ਵੱਖ-ਵੱਖ ਕੈਂਪ ਪਿੰਡਾਂ ਦੇ ਵਿੱਚ ਇਹਦੇ ਕੈਂਪ ਲਾਏ ਜਾਣਗੇ ਅਤੇ ਸਾਰੇ ਲੋਕਾਂ ਨੂੰ ਹੀ ਇਹਦਾ ਬੈਨੀਫਿਟਸ ਮਿਲੇਗਾ। ਪਹਿਲਾਂ ਦੀ ਤਰ੍ਹਾਂ ਨਹੀਂ ਹੈ ਜਿਵੇਂ ਕਿ ਪਹਿਲਾਂ ਜਿਹਦਾ ਰਾਸ਼ਨ ਕਾਰਡ ਹੁੰਦਾ ਸੀ ਜਾਂ ਜਿਹਦਾ ਕੋਈ ਟ੍ਰੇਡਿੰਗ ID ਹੁੰਦੀ ਸੀ, ਮਤਲਬ ਐਲੀਜੀਬਿਲਟੀ ਹੁੰਦੀ ਸੀ, ਉਹ ਹੀ ਇਹਦਾ ਲਾਭ ਲੈ ਸਕਦਾ ਸੀ। ਹੁਣ ਇਹਦਾ ਲਗਭਗ ਸਾਰੇ ਲੋਕ ਹੀ ਲਾਭ ਲੈ ਸਕਦੇ ਨੇ, ਚਾਹੇ ਉਹ ਜਿੱਥੇ ਵੀ ਮਤਲਬ ਕੋਈ ਵੀ ਕੰਮ ਕਰਦਾ ਹੋਵੇ। ਇਹਦੇ ਨਾਲ ਕੰਮ ਦੇ ਰਿਲੇਟਡ ਕੋਈ ਨਹੀਂ ਮਤਲਬ ਕੰਡੀਸ਼ਨ ਰੱਖੀ ਗਈ, ਹਰੇਕ ਬੰਦਾ ਇਸ ਦਾ ਬੈਨੀਫਿਟਸ ਲੈ ਸਕਦਾ ਦੋਸਤੋ। ਠੀਕ ਹੈ ਦੋਸਤੋ, ਧੰਨ।